ਤੋਰਾ ਦੇਖ ਸਕਦੇ ਹੋ, ਲੇਵਾ ਲੂਵਾ ਕਰਮ ਵਾਲੇ ਦਾ। ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਵਧੀਆ ਸੀ, ਕਿਤੇ ਕਰਮ ਵਾਲੀ ਵੱਧ ਹੀ ਦੂ। ਲਓ ਜੀ, ਮੋੜ ਲਿਓ, ਬਸ ਲਿਓ ਭਰਾ, ਇੱਥੇ ਲਿਓ। ਲਓ ਜੀ, ਫੇਸ ਬਿਊਟੀ, ਬਾਕੀ ਬੱਚਾ ਵੀ ਬਹੁਤ ਸੋਹਣਾ, ਮਗਰ ਬੱਸੀ ਆ। ਵੱਧ ਜਾਣਕਾਰੀ ਬਾਈ ਤੋਂ ਲੈ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚਹਾਣਕੇ ਖੁਰਦ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਕਰ ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਪਿੰਡ?
ਚਹਾਣ ਕੇ ਖੁਰਦ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਨੇੜੇ ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਪਿੰਡ ਠਿੱਕਰੀ ਵਾਲਾ ਰਹਿ ਗਿਆ ਜੀ।
ਹਾਂਜੀ।
ਤੇ ਅਸੀਂ ਖੇਤਾਂ 'ਚ ਬੈਠੇ ਹਾਂ ਠਿੱਕਰੀ ਵਾਲੇ ਰੋਡ ਤੇ।
ਹਾਂਜੀ ਹਾਂਜੀ ਠੀਕ ਆ।
ਚਹਾਣ ਕੇ ਖੁਰਦ ਵੀ ਨੇੜੇ ਆ, ਕਲਾਲਾ ਵੀ ਨੇੜੇ ਆ, ਸਾਈਡੇ ਵੀ ਨੇੜੇ ਆ ਜੀ।
ਬੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਈ ਵੀਰੇ?
ਬੈੜ ਇਹ ਜੀ ਦੂਜੇ ਸੂਏ ਸੂਈ ਆ ਜੀ।
ਪਿਛਲੇ ਸੂਏ ਦੁੱਧ ਵੀ?
ਪਿਛਲੇ ਸੂਏ ਨੇ ਅਠਾਈ ਲੀਟਰ ਦੁੱਧ ਦਿੱਤਾ ਜੀ।
ਠੀਕ ਆ। ਤੇ ਬੱਚਾ ਕੀ ਜੀ?
ਬੱਸੀ ਆ ਜੀ ਮਗਰ A B S ਦੀ।
A B S ਦੇ ਬੱਚੇ।
ਹਾਂਜੀ।
ਬੱਸੀ ਬਹੁਤ ਸੋਹਣੀ ਭਰਾ, ਚੈੱਕ ਕਰ ਸਕਦੇ ਹੋ।
ਹਾਂਜੀ,
ਕਿਦੋਂ ਕੁ ਸੂਈ ਆ ਬਈ ਯਾਰ?
ਇਹਨੂੰ ਹੋ ਗਏ ਜੀ ਦੋ ਘੰਟੇ।
ਦੋ ਘੰਟੇ ਹੋ ਗਏ।
ਹਾਂਜੀ, ਹੁਣ ਜੇਰ ਪੈਣੀ ਬਾਕੀ ਆ, ਜੇਰ ਪੈ ਜੂਗੀ ਹੁਣ ਆ ਵੀਡੀਓ ਕਰਕੇ।
ਲੋ ਭਰਾ, ਹਾਂਜੀ ਠੀਕ ਆ।
ਹਾਂਜੀ,
ਲੋ ਭਰਾ, ਜੇ ਰਹਿਣੇ ਪੈਣੀ ਬਾਕੀ ਆ, ਤਾਜੀ ਸੂਈ ਵੀ ਆ, ਲੇਵਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਦੂਜਾ ਸੂਆ ਸੂਈ ਆ, ਪਿਛਲੇ ਸੂਏ ਵੀ ਬਾਈ ਕਹਿੰਦਾ ਦੁੱਧ ਵਧੀਆ ਦਿੱਤਾ। ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਤੋਰਾ ਦੇਖ ਸਕਦੇ ਹੋ, ਲੇਵਾ ਲੂਵਾ ਕਰਮ ਵਾਲੇ ਦਾ। ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਵਧੀਆ ਸੀ, ਕਿਤੇ ਕਰਮ ਵਾਲੀ ਵੱਧ ਹੀ ਦੂ। ਲਓ ਜੀ, ਮੋੜ ਲਿਓ, ਬਸ ਲਿਓ ਭਰਾ, ਇੱਥੇ ਲਿਓ। ਲਓ ਜੀ, ਫੇਸ ਬਿਊਟੀ, ਬਾਕੀ ਬੱਚਾ ਵੀ ਬਹੁਤ ਸੋਹਣਾ, ਮਗਰ ਬੱਸੀ ਆ। ਵੱਧ ਜਾਣਕਾਰੀ ਬਾਈ ਤੋਂ ਲੈ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਲਓ ਜੀ।
ਤੇ ਹੋਰ ਬੋਲ ਦਿੰਦੇ ਮਾੜਾ ਜਿਹਾ।
ਹਾਂਜੀ ਵੀਰੇ, ਥਣ ਥੁਣ ਜਮਾ ਓਕੇ ਆ?
ਥਣ ਥੁਣ ਦੀ ਗਾਰੰਟੀ ਆ ਜੀ, ਓਕੇ ਆ ਥਣ ਥੁਣ, ਚਾਹੇ ਦੋ ਡੰਗ ਚੋਕ ਦੇ ਤਸੱਲੀ ਕਰਕੇ ਜਾਈ, ਸੀਲ ਠੰਡੀ ਆ ਜੀ।
ਚਾਹੇ ਦੋ ਡੰਗ ਚੋ ਕੇ ਲੈ ਜਾ ਅਗਲਾ। ਰੇਟ ਭਰਾ ਇਹਦਾ ਜਾਇਜ਼ ਹੀ ਹੋਊਗਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ। ਜੈ ਜੀ ਹੋ ਜੀ ਰੇਟ ਬੈਡ ਦੇ ਹਿਸਾਬ ਨਾਲ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਫਿਰ ਦੁਬਾਰੇ, ਬੱਸੀ ਬਹੁਤ ਸੋਹਣੀ ਹੈ, ਫੇਸ ਕੁਆਲਿਟੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾੜਾ ਧੱਕ ਦੂੰ ਨੂੰ। ਲਓ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਦੱਸੋ ਜਾਣਕਾਰੀ ਲਾਲ ਦੀ ਪੂਰੀ ਦੱਸ ਦਿਓ ਜੋਰੀ ਖੜ ਕੇ, ਕੋਈ ਗੱਲ ਨਹੀਂ।
ਤੇ ਦੂਜੀ ਬੈਡ ਜੀ ਪਲੂਣ ਸੂਈ ਵੀ ਆ ਜੀ।
ਹਾਂਜੀ।
ਇਹਨੂੰ ਹੋਏ ਤਿੰਨ ਚਾਰ ਮਹੀਨੇ ਸੂਈ ਨੂੰ, ਦਸ ਕਿਲੋ ਦੁੱਧ ਆ ਜੀ ਤੇ ਊਂ ਖਾਲੀ ਆ ਜੀ।
ਹਾਂਜੀ, ਹਾਂ ਠੀਕ ਆ।
ਹਾਂਜੀ, ਤੋਕੜਾ ਜੀ।
ਤੋਕੜਾ ਠੀਕ, ਖਾਲੀ ਆ ਹਨਾ?
ਹਾਂਜੀ ਹਾਂਜੀ ਹਾਂ, ਤੋੜ ਦਿਓ।
ਤੇ ਤੋਰ ਦੋ ਭਰਾ ਨੂੰ। ਇਹਦਾ ਰੇਟ ਬਾਈ ਜਾਇਜ਼ ਜਿਹਾ ਦੱਸ ਦੇ ਪਹਿਲੀ।
ਇਹਦਾ ਰੇਟ ਪੈਂਤੀ ਹਜ਼ਾਰ ਕਰਦੇ ਆ ਜੀ।
ਪੈਂਤੀ ਹਜ਼ਾਰ ਰੁਪਏ ਰੇਟ ਆ ਭਰਾ। ਤੋਰ ਦੋ ਜਦੋਂ ਤੋਰਨ ਨੂੰ ਦਿਲ ਕਰਦਾ। ਲਓ ਚੈੱਕ ਕਰ ਸਕਦੇ ਹੋ। ਚਾਹੇ ਦੋ ਡੰਗ ਚੋਲੇ ਬਾਈ।
ਹਾਂਜੀ ਹਾਂ, ਦੋ ਡੰਗ ਚ ਤਸੱਲੀ ਕਰਕੇ ਜਾਵੇ, ਸੀਲ ਠੰਡੀ ਆ ਜੀ।
ਇਧਰ ਤੋਰ ਲਓ ਵੀਰੇ, ਚੱਲ। ਲਓ ਜੀ, ਚੈੱਕ ਕਰ ਸਕਦੇ ਭਰਾ। ਲੈ ਚੱਲ, ਲੈ ਚੱਲ, ਲੈ ਚੱਲ, ਮੋੜ ਲੈ ਭਰਾ, ਲਿਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਵੱਛੀ ਆ। ਠੀਕ ਹੈ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੇ। ਬੰਨ ਦੋ ਭਰਾ, ਬੰਨ ਦੋ। ਲਓ ਜੀ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਥਣ। ਲਓ ਜੀ। ਹਾਂਜੀ ਬਾਈ, ਤਿੰਨ ਨੰਬਰ ਦੱਸੋ ਜੀ।
ਤਿੰਨ ਨੰਬਰ ਇਹ ਸਾਹੀਵਾਲ ਆ ਜੀ, ਦੂਜਾ ਸੂਆ ਸੂਈ ਵੀ ਆ।
ਹਾਂਜੀ।
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਸੀਗਾ, ਇਹਦਾ ਬਸਰੂ ਮਰ ਗਿਆ।
ਹਾਂਜੀ। ਹਾਂਜੀ।
ਬਸਰੂ ਮਰਿਆ ਕਰਕੇ ਜੀ ਤੇ ਉਹ ਛੱਡ ਗਈ।
ਅੱਛਾ, ਹੁਣ ਕਿੰਨਾ?
ਹੁਣ ਪੰਜ ਪੰਜ ਕਿਲੋ ਦੁੱਧ ਆ, ਚਾਰ ਤਰੀਕ ਦਾ ਇਹਦੇ ਟੀਕਾ ਭਰਾਇਆ ਵਾ।
ਹਾਂ, ਠੀਕ ਆ।
ਹਾਂਜੀ, ਬਸ ਖਾਲੀ ਮੰਨ ਕੇ ਦੇਣੀ ਆ ਇਹ।
ਲਓ ਭਰਾ, ਥਣ ਥੁਣ ਬਹੁਤ ਸੋਹਣਾ, ਖਾਲੀ ਬਣ ਕੇ ਦੇਣੀ ਆ। ਤੇ ਰੇਟ ਭਰਾ ਜਾਇਜ਼ ਆ, ਇਹਦਾ ਰੇਟ ਵੀਹ ਹਜ਼ਾਰ।
ਹਾਂਜੀ ਹਾਂ, ਇਹਦਾ ਰੇਟ ਵੀਹ ਹਜ਼ਾਰ ਕਰਦੇ ਆ ਜੀ। ਹਾਂ, ਮਾਨ ਤਾਨ ਕਰ ਦਿਆਂਗੇ ਬਸ ਹੋਰ ਭਾਈ।
ਲਓ ਭਰਾ, ਤੋਰ ਦੋ।
ਹਾਂ,
ਲਓ ਭਰਾ, ਕਈ ਭਰਾ ਦੀ ਡਿਮਾਂਡ ਸੀ ਵੀ ਸਾਹੀਵਾਲ ਲੈਣੀ ਆ ਧੁੰਨ ਵਾਲੀ, ਤੇ ਚੈੱਕ ਕਰ ਸਕਦੇ ਹੋ। ਤੇ ਦੋ ਡੰਗ ਚੋ ਕੇ, ਠੀਕ ਆ, ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ ਲਿਜਾ ਸਕਦੇ ਭਰਾ।
ਇਹਦਾ ਬਸਰੂ ਨੂੰ ਉਧਰ ਗਈ ਸਾਲੀ।
ਲਓ ਜੀ, ਕਈ ਭਰਾ ਮੈਨੂੰ ਪੁੱਛਦੇ ਰਹਿੰਦੇ ਆ ਫੋਨ ਤੇ। ਲਓ ਭਰਾ, ਆ ਗਈ ਗਾਂ ਇਹ।
ਪਿਓਰ ਸਾਹੀਵਾਲ ਆ, ਕੋਈ ਇਹੀ ਜਿਹੀ ਗੱਲ ਨਹੀਂ ਅਸਲ ਦੀ।
ਠੀਕ ਆ, ਪਿਓਰ ਸਾਹੀਵਾਲ ਆ ਭਰਾ ਇਹ, ਠੀਕ ਆ ਨਾ। ਲਓ ਜੀ, ਲਿਆ ਭਰਾ, ਮੋੜ ਲਿਆ। ਲਓ ਜੀ, ਲਓ ਜੀ, ਪਿੰਡ ਚਹਾਨਕੇ ਖੁਰਦ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਮਾਨ ਤਾਨ ਬਾਈ ਜੀ ਹੋਰ ਹੋ ਜੀ ਮਾੜਾ ਮੋਟਾ
ਹਾਂਜੀ, ਮਾਨ ਤਾਨ ਕਰ ਦਿਆਂਗੇ ਆਏ ਗਏ ਬੰਦੇ ਦਾ।
ਖੁੱਲਾ ਕਰ ਦੋਗੇ?
ਹਾਂਜੀ, ਖੁੱਲਾ ਕਰ ਦਿਆਂਗੇ।
ਲਓ ਭਰਾ, ਜਿਹੜੀ ਮਰਜ਼ੀ ਫਿੱਟ ਆਉਂਦੀ ਹੈ ਉਹਨਾਂ ਚੋਂ ਕੰਟੈਕਟ ਕਰ ਸਕਦੇ ਹੋ। ਨੰਬਰ ਮੁਤਾਬਕ ਬਾਈ ਨੂੰ ਦਿਖਾਈ ਵੀ। ਇੱਕ ਜਮਾ ਤਾਜੀ ਸੂਈ ਹੈ, ਮਗਰ ਵੀ ਵੱਛੀ ਹੈ ਕਰਮ ਵਾਲੀ ਦੇ। ਲਾਈਕ, ਕਮੈਂਟ, ਸ਼ੇਅਰ, ਫੋਲੋ ਕਰ ਦਿਆ ਕਰੋ ਭਰਾ ਬਣ ਕੇ, ਠੀਕ ਹੈ ਨਾ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕਾਂ।
ਬਾਕੀ ਆ ਜੇਰ ਦੀ ਵੀਡੀਓ ਬਣਾ ਕੇ ਰੱਖ ਲਾਂਗੇ, ਇਹ ਤਾਂ ਹੋ ਗਈ।
ਠੀਕ ਆ, ਹਲੇ ਜੇਰ ਪੈਣੀ ਬਾਕੀ ਆ, ਬਾਈ ਕਹਿੰਦਾ ਜੇਰ ਦੀ ਵੀਡੀਓ ਪਾ ਦਾਂਗੇ, ਠੀਕ ਹੈ ਨਾ।
ਹਾਂਜੀ, ਬਣਾ ਕੇ ਰੱਖ ਲਾਂਗੇ।
ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.